ਨਹੀਂ ਨਹੀਂ, ਉਹ ਉਹ ਤਾਂ ਕੁੜੀ ਤਾਂ ਚਲੇ ਵੀ ਗਈ ਬਸ, ਪਤਾ ਨਹੀਂ ਕੁੜੀ ਗਲਤ ਦੀ ਆ ਉਹ।
ਉਹ ਜਦੋਂ ਮਗਰ ਲੱਗੇ ਆ ਇਹਦੇ।
ਅੱਛਾ ਜੀ, ਇਹ ਕੀ ਵਾਰਦਾਤ ਹੋਈ ਹੈ ਜਿਹੜਾ ਤੁਸੀਂ?
ਇਹ ਜਿੱਦਾਂ ਨਾ ਜੀ, ਅਸੀਂ ਸੁਲਤਾਨਪੁਰ ਸਾਹਿਬ ਤੋਂ ਦਰਸ਼ਨ ਕਰਕੇ ਆਉਂਦੇ ਪਏ ਸੀਗੇ, ਤੇ ਇਹ ਜਿੱਦਾਂ ਬੰਦਾ ਨਾ ਚੋ ਫੋਨ ਖੋਹਣ ਦਿਆ, ਖੋਹ ਲਿਆ ਇਹਨੇ ਕੁੜੀ ਦਾ ਮਾਰ ਕੇ ਇਹਦੇ।
ਕਿਹੜੀ ਜਗ੍ਹਾ ਖੋਇਆ?
ਤੇ ਦੰਦੂਪੁਰ ਤੋਂ ਲਾਗੇ, ਬਰਿੰਦਪੁਰ ਬਰਿੰਦਪੁਰ ਦੇ ਲਾਗੇ ਖੋਇਆ ਵਾ, ਇੰਡੀਅਨ ਪੰਪ ਦੇ ਬਾਹਰ।
ਅੱਛਾ,
ਤੇ ਅਸੀਂ ਜਦੋਂ ਨਾ ਮਗਰ ਲੱਗੇ ਤੇ ਫੋਨ ਖੋਹ ਲਿਆ ਇਹਦਾ ਬੰਦਾ, ਜਦੋਂ ਡਿੱਗਾ ਡੁੱਗਾ ਇਹਦੇ ਸੱਟ ਇਹਦੇ ਆਵੇ ਲੱਗੀ, ਤੇ ਅੱਗੇ ਸਾਨੂੰ ਨਾ ਬੜਕ ਮਾਰ ਕੇ ਲੰਘ ਗਿਆ। ਤੇ ਫੇਰ ਜੋ ਸਾਡੇ ਤੋਂ ਸੇਵਾ ਲੱਗੀ ਮਹਾਰਾਜ ਦੀ
ਅੱਛਾ ਜੀ,
ਫੇਰ ਤੁਸੀਂ ਪਿੱਛਾ ਕਿੰਨੀ ਦੀ ਕਿੰਨੀ ਦੂਰ ਤੱਕ ਪਿੱਛਾ ਕਰਕੇ ਇਹਨੂੰ ਫੜਿਆ?
ਕਿਰਪਾ ਨਾਲ ਅਸੀਂ ਅਸੀਂ ਘੱਟ ਤੋਂ ਘੱਟ ਨਹੀਂ ਕਿੱਲੋ ਡੇਢ ਕਿਲੋਮੀਟਰ ਕੀਤੀ ਆ।
ਡੇਢ ਦੋ ਕਿਲੋਮੀਟਰ ਤੋਂ ਜ਼ਿਆਦਾ ਨਹੀਂ। ਅੱਛਾ, ਫੇਰ ਕਾਬੂ ਕਰ ਲਿਆ?
ਹਾਂਜੀ ਹਾਂਜੀ, ਕਾਬੂ ਕਰ ਲਿਆ ਜੀ ਚੋਰ।
ਤੇ ਹੁਣ ਉਹ ਕਿੱਥੇ ਆ ਜੀ?
ਤੇ ਹੁਣ ਪੁਲਿਸ ਨੇ ਦਿੱਤਾ ਕਾਬੂ ਕਰਕੇ?
ਹਾਂਜੀ, ਪੁਲਿਸ ਉੱਥੇ ਪੈਟਰੋਲਿੰਗ ਵਾਲੀ ਆਈ ਸੀ, ਅਸੀਂ ਕਿਸੇ ਨੂੰ ਨਹੀਂ ਸੱਦਿਆ ਪੁਲਿਸ ਨੂੰ।
ਅੱਛਾ ਜੀ,
ਹਾਂਜੀ,
ਉਹ ਤੇ
ਮੌਕੇ ਤੇ ਆ ਕੇ ਉਹਨਾਂ ਨੇ ਫੜ ਲਿਆ।
ਮੌਕੇ 'ਤੇ ਪੁਲਿਸ ਆ ਗਈ ਸੀ।
ਉਹਦੇ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਸੱਟਾਂ ਲੱਗੀਆਂ ਬੰਦੇ ਦੇ।
ਵਾਰਦਾਤ ਹੋਈ ਹੈ, ਕੀ ਇਸ 'ਚ ਕਹਿਣਾ ਚਾਹੁੰਦੇ ਤੁਸੀਂ?
ਇਸ ਤਰ੍ਹਾਂ ਹੀ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀ ਥਰੂ ਕੰਟਰੋਲ ਬਈ ਸ਼ੇਖੂਪੁਰ ਜਿਹੜਾ ਹੈਗਾ ਨਾ ਮਾਤਾ ਭੱਦਰਕਾਲੀ ਦੇ ਮੰਦਿਰ ਦੇ ਸਾਹਮਣੇ ਵੀ ਨਿਹੰਗ ਸਿੰਘਾਂ ਨੇ, ਮਤਲਬ ਜਿਹੜੇ ਹੈਗੇ ਨਾ ਕੁਛ ਨਿਹੰਗ ਸਿੰਘ ਸੀਗੇ, ਉਹਨਾਂ ਨੇ ਇੱਕ ਜਿਹੜਾ ਮੁੰਡੇ ਨੂੰ ਉੱਥੇ ਫੜਿਆ ਤੇ ਜਾਂ ਉਹਨਾਂ ਦੇ ਨਾਲ ਲੜਾਈ ਹੋ ਰਹੀ ਹੈ। ਜਦੋਂ ਐਟ the spot ਅਸੀਂ ਮੌਕੇ ਤੇ ਗਏ ਆ ਤੇ ਉੱਥੇ ਪਤਾ ਲੱਗਾ ਵੀ ਇੱਕ ਜਿਹੜੀ ਕੁੜੀ ਸੀ ਉਹਦਾ ਨਾ ਦੋ ਮੁੰਡਿਆਂ ਨੇ ਫੋਨ ਖੋਇਆ ਸੀਗਾ ਤੇ ਉਹ ਨਿਹੰਗ ਸਿੰਘਾਂ ਨੇ ਪਿੱਛੇ ਉਹਦਾ ਪਿੱਛਾ ਕਰਕੇ ਤੇ ਉਹਦਾ ਫੋਨ ਉਹਨੂੰ ਦਵਾ ਦਿੱਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਦੇ ਅੱਗੇ ਅੱਗੇ ਦੌੜੇ ਤੇ ਉਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੋਣ ਕਾਰਨ ਉਹ ਉੱਥੇ ਮੋਟਰਸਾਈਕਲ ਉਹਨਾਂ ਦਾ ਸਲਿੱਪ ਕਰ ਗਿਆ ਤੇ ਜਿਹੜਾ ਪਹਿਲੇ ਇੱਕ ਪਿੱਛੇ ਮੁੰਡਾ ਬੈਠਾ ਸੀਗਾ ਉਹ ਆਲਰੇਡੀ ਪਹਿਲਾਂ ਹੀ ਉੱਥੋਂ ਉਤਰ ਕੇ ਦੌੜ ਗਿਆ ਤੇ ਇੱਕ ਜਿਹੜਾ ਮੁੰਡਾ ਉਹ ਆਪਣੇ ਫੜਿਆ ਉਹ ਕੋਈ ਬਰਿਆ ਸ਼ਾਲੂ ਦੱਸ ਰਿਹਾ ਆਪਣੇ ਆਪ ਨੂੰ, ਸ਼ਾਲੂ ਬਰਿਆਂ ਪਿੰਡ ਦਾ।
ਅੱਛਾ ਜੀ, ਕੀ ਨਾਮ ਜੀ ਜਿਹੜਾ ਫੜਿਆ ਆ?
ਤੇ ਬਾਕੀ ਆਪਾਂ ਉਹਦੀ ਤਫਤੀਸ਼ ਚੱਲ ਰਹੀ ਆ, ਬਾਕੀ ਉਹਦੇ ਜੋ ਵੀ ਬਿਆਨ ਲੈ ਕੇ ਤੇ ਜਿਹੜੀ ਅਗਲੀ ਕਾਰਵਾਈ ਆਪਾਂ ਕਰਾਂਗੇ। ਤੇ ਫਿਲਹਾਲ ਇਹ ਬਹੁਤ ਜ਼ਿਆਦਾ ਸਪੀਡ ਤੇ ਸੀ, ਇਹਦਾ ਜਿਹੜਾ ਮੋਟਰਸਾਈਕਲ ਆ ਉੱਥੇ ਸਲਿੱਪ ਹੋ ਗਿਆ, ਜਿਹਦੇ ਕਾਰਨ ਇਹਦੇ ਕਾਫੀ ਸੱਟਾਂ ਲੱਗੀਆਂ। ਜਦੋਂ ਹੋਸ਼ 'ਚ ਆਏਗਾ ਤੇ ਆਪਾਂ ਜਿਹੜੀ ਅਗਲੀ ਜੀ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਠੀਕ ਹੈ।